ਗਿਆਰਾਂ ਬਟੇ ਬਾਰਾਂ ਟਰੈਕਟਰ ਹੈ ਜੀ, ਛੱਤੀ ਤੀਹ, ਸਿਰਫ ਮਿੱਤਰੋ ਚੌਦਾਂ ਸੌ ਘੰਟੇ ਚੱਲਿਆ ਟਰੈਕਟਰ ਇਹ।
ਹਾਂਜੀ, ਇਹਦੀ ਜਿਹੜੀ ਕੰਪਨੀ ਵੱਲੋਂ ਟੂਲ ਕਿੱਟ ਆਉਂਦੀ ਉਹ ਵੀ ਆਪਾਂ ਨਾਲ ਦੇਵਾਂਗੇ ਜੀ ਇਹਦੀ।
ਠੀਕ, ਪੰਜ ਸਾਲ ਦੀ ਗਾਰੰਟੀ ਦੇ ਨਾਲ ਬਿੱਲ ਮਿਲਣਗੇ। ਸੀਟ ਦੇ ਟਾਇਰਾਂ ਦੇ ਵਿੱਚ ਆ ਤੇ ਟਾਇਰ ਜਮਾ ਨਵੇਂ ਲੱਗੇ ਵੇ ਆ।
ਹਾਂਜੀ
ਇਹਦੇ ਵਿੱਚੋਂ ਮਾਨਤਾਨ ਮੈਨੂੰ ਲੱਗਦਾ ਹੋਗਾ ਤੀਹ ਹਜ਼ਾਰ ਰੁਪਿਆ, ਪੱਚੀ ਤੀਹ, ਹੁਣ ਇਹ ਨਹੀਂ ਪਤਾ ਵੱਧ ਜੇ ਮਿੱਤਰੋ, ਨਾਲ ਬਣੇ ਰਹੋ।
ਹਾਂਜੀ,
ਚਾਰ ਘੰਟਾ ਚੱਲਿਆ, ਚੇਂਜਰ ਵਾਲਾ ਆ ਗਿਆ ਜੀ, ਤਿੰਨ ਸਪੀਡ, ਅਸੈਸਰੀ ਸਾਰੀ ਮਿਲ ਜੂਗੀ ਤੇ ਆ ਸਿਸਟਮ ਵਗੈਰਾ ਜਿਹੜਾ ਲੱਗਿਆ ਵਾ ਤੁਹਾਨੂੰ ਨਾਲ ਹੀ ਮਿਲੂ। ਪੱਚੀ ਹਜ਼ਾਰ ਮਾਨਤਨ ਹੋ ਜੂ ਟਰੈਕਟਰ ਦੇ ਵਿੱਚੋਂ ਮਿੱਤਰੋ। ਤੇ ਇਹ ਕੋਈ ਲਖੀਰ ਨਹੀਂ ਖਿੱਚੀ, ਅੜਨ ਆਪਾਂ ਦਿੰਦੇ ਨਹੀਂ ਕੀਰਾਂ ਆਜੋ, ਲਖੀਰ ਇੱਥੇ ਵੀ ਨਹੀਂ ਖਿੱਚੀ ਵੀ, ਪੱਚੀ ਹਜ਼ਾਰ ਮਾਨਤਨ ਇਹਦੇ ਚੋਂ ਹੋ ਜੂ।
ਵਿੱਚੋਂ
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਆਪਣੇ ਜਮਾ ਲਾਗੇ ਪਿੰਡ ਆ ਮੌੜਾਂ, ਉਹਦੇ ਨੇੜੇ ਬਾਈ ਕੋਠਿਆਂ ਦੇ ਵਿੱਚ ਖੇਤਾਂ 'ਚ ਬੈਠਾ। ਤੇ ਸਭ ਤੋਂ ਵੱਡੀ ਚੀਜ਼ ਕੀ ਆ ਯਾਰ, ਆਪਣਾ ਕਲਾਸ ਫੈਲੋ ਆ, ਬਾਈ ਦਾ ਨਾਮ ਆ ਗੁਰਦੀਪ। ਮੰਡੀ 'ਚ ਵੀਡੀਓ ਆਪਾਂ ਬਹੁਤ ਪਾਈਆਂ ਪਹਿਲਾਂ, ਤੇ ਅੱਜ ਘਰੇ ਆਉਣ ਦਾ ਸਬੱਬ ਬਣਿਆ। ਹੋਰ ਗੁਰਦੀਪ, ਸਿਹਤਾਂ ਲੋਟਾ ਤੇ ਜਮਾ ਜਿਵੇਂ ਕਹ ਦਈਏ ਰਾਸ਼ਨ ਕਾਰਡ ਹੀ ਮੁੱਲ ਦਾ ਮੌੜਾਂ ਦਾ ਹੋਊ ਬੈਠਾ, ਤਾਂ ਜਮਾ ਸੋਪਰੇ ਦੇ ਸਿਰ ਤੇ ਆ ਜਮਾ, ਹਨਾ।
ਬਹੁਤ ਵਧੀਆ, ਤੁਸੀਂ ਦੱਸੋ? ਪੂਰੀਆਂ ਕਾਇਮ ਹੈ ਜੀ। ਹਾਂਜੀ ਹਾਂਜੀ ਹਾਂਜੀ
ਇਹ ਕੋਲ ਟਰੈਕਟਰ ਹੁੰਦੇ ਆ ਪੂਰੇ ਚੰਗੇ, ਜੇ ਕੋਈ ਵੀਰ ਜਾਂ ਏਜੰਸੀ ਨੂੰ ਜਾਂਦਾ, ਇੱਕ ਦੋ ਟਰੈਕਟਰ ਤੇ ਇਹਦੇ ਕੋਲ ਇਹੋ ਜਿਹੇ ਖੜੇ ਆ ਏਜੰਸੀ ਨੂੰ ਤੁਹਾਨੂੰ ਜਾਣ ਨਹੀਂ ਦਿੰਦੇ, ਮੁੜ ਕੇ ਇਹਦੇ ਕੋਲ ਆਉਣਾ ਪਊ।
ਹਾਂਜੀ,
ਪੁਰਾਣਾ ਕੱਟ ਲੇਗਾ, ਲੋਨ ਦੀ ਸੌਦਾ, ਲੋਨ ਦੀ ਸੌਦਾ ਵੀ ਹੈਗੀ ਆ, ਪੁਰਾਣਾ ਵੀ ਕੱਟ ਲੂ।
ਪੁਰਾਣਾ ਕੱਟ ਲਾਂਗੇ ਜੀ, ਲੋਨ ਦੀ ਸੁਵਿਧਾ ਹੈਗੀ ਹੈ ਜੀ।
ਤੇ ਰੇਟ ਵੀ ਅੱਜ ਇਹ ਤੋਂ ਜਿਵੇਂ ਘਰੇ ਪਹੁੰਚੇ, ਮੰਡੀ ਵਾਲੇ ਤਾਂ ਲੈਣੇ ਨਹੀਂ ਯਾਰ, ਰੇਟ ਤੇ ਤਾਂ ਪੂਰੇ ਜਾਇਜ਼ ਹੀ ਲਵਾਂਗੇ।
ਹਾਂਜੀ ਹਾਂਜੀ
ਤੇ ਟਰੈਕਟਰ ਆਪਣੇ ਕੋਲ ਹੁਣ ਖੜੇ ਆ ਪੰਜ ਗੁਰਦੀਪ।
ਹਾਂਜੀ।
ਤੇ ਪਹਿਲਾਂ ਤਾਂ ਐਡਰੈਸ ਬੋਲ ਤੇਰਾ ਸ਼ੁਰੂ ਤੇ।
ਪਿੰਡ ਵੀਰੇ ਮੇਰਾ ਸੰਤਪੁਰਾ ਮੌੜ ਆ, ਪੱਖੋ ਕੈਂਚੀ ਤੋਂ ਛੇ ਕਿਲੋਮੀਟਰ ਦੂਰ ਹੈ ਜੀ, ਤਪੇ ਤੋਂ ਸੱਤ ਕਿਲੋਮੀਟਰ ਦੂਰ ਹੈ ਜੀ।
ਹਾਂਜੀ, ਠੀਕ ਹੈ। ਤਪੇ ਤੋਂ ਸੱਤ, ਪੱਖੋਂ ਤੋਂ ਛੇ,
ਹਾਂਜੀ, ਪੱਖੋ ਕੈਂਚੀ ਜਿਹੜੀ ਤਪੇ ਨੂੰ ਮੇਨ ਸੜਕ ਜਾਂਦੀ ਹੈ, ਉਹਦੇ ਉੱਤੇ ਹੀ ਆਪਣਾ ਘਰ ਆ ਜਾਂਦਾ ਜੀ।
ਠੀਕ ਹੈ। ਤੇ ਨੰਬਰ ਸਕਰੀਨ ਦੇ ਉੱਤੇ ਆਪਾਂ ਲਾ ਦਾਂਗੇ, ਲੋਕੇਸ਼ਨ ਆਪਦੀ ਮੰਗਵਾ ਕੇ ਆ ਜਿਓ। ਤੇ ਹੁਣ ਤੇਰੇ ਕੋਲ ਮੈਨੂੰ ਐ ਦੱਸਾਂ, ਪੰਜ ਟਰੈਕਟਰ ਖੜੇ ਆ, ਪੰਜਾਬ ਨੰਬਰ ਹੀ ਆ ਸਾਰੇ?
ਹਾਂਜੀ, ਇਹ ਸਾਰੇ ਆਪਣੇ ਕੋਲ ਪੰਜੇ ਟਰੈਕਟਰ ਪੰਜਾਬ ਨੰਬਰ ਨੇ ਜੀ।
ਠੀਕ ਹੈ।
ਹਾਂਜੀ,
ਪੀਵੀ ਨੰਬਰ ਦੇ ਵਿੱਚ ਆ ਕਿੰਨਾ ਮਾਡਲ ਆ ਸੋਨਾਲੀਕਾ ਸੱਠ?
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਵੀਰੇ, ਪੰਜਾਬ ਨੰਬਰ, ਚਾਰੇ ਟਾਇਰ ਨਵੇਂ ਆ ਨਾਲ ਦੇ।
ਠੀਕ ਹੈ। ਟਾਇਰ ਹੈਗੇ ਆ ਚਾਰੇ ਨਾਲ ਦੇ, ਪੰਜਾਬ ਨੰਬਰ ਦੇ ਵਿੱਚ ਆ, ਇੱਕੀ ਮਾਡਲ ਆ, ਚੱਲਿਆ ਕਿੰਨਾ ਕੁ ਇਹ?
ਇਹ ਹਜ਼ਾਰ ਘੰਟਾ ਚੱਲਿਆ ਹੋਇਆ ਵੀਰੇ।
ਠੀਕ ਹੈ, ਹਜ਼ਾਰ ਘੰਟਾ ਚੱਲਿਆ, ਚੇਂਜਰ ਵਾਲਾ ਆ ਗਿਆ ਜੀ, ਤਿੰਨ ਸਪੀਡ।
ਹਾਂਜੀ, ਥ੍ਰੀ ਸਪੀਡ ਚੇਂਜਰ ਵਾਲਾ ਜੀ।
ਠੀਕ ਹੈ।
ਡੰਡਾ ਫੱਟੀ ਜਿੰਨਾ ਕੰਪਨੀ ਵੱਲੋਂ ਸਮਾਨ ਆਉਂਦਾ ਉਹ ਸਾਰਾ ਨਾਲ ਮਿਲੂਗਾ ਜੀ, ਜੋ ਸਮਾਨ ਟਰੈਕਟਰ ਲੱਗੇ ਉਹ ਸਾਰਾ ਨਾਲ ਮਿਲੂਗਾ ਜੀ।
ਅਸੈਸਰੀ ਸਾਰੀ ਮਿਲ ਜੂਗੀ ਤੇ ਆ ਸਿਸਟਮ ਵਗੈਰਾ ਜਿਹੜਾ ਲੱਗਿਆ ਵਾ ਤੁਹਾਨੂੰ ਨਾਲ ਹੀ ਮਿਲੂ। ਡੰਡਾ ਫੱਟੀ ਤਾਂ ਹੈਗੀ ਹੈਗੀ ਆ, ਜਿਵੇਂ ਹਜ਼ਾਰ ਘੰਟਾ ਚੱਲਿਆ, ਇੰਜਣ ਤੇ ਗੇਅਰ ਪੁੱਛਣ ਦੀ ਲੋੜ ਹੀ ਨਹੀਂ।
ਹਾਂਜੀ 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 ਹਾਂਜੀ।
ਤੇ ਮਾਡਲ ਹੈਗਾ ਇੱਕੀ, ਨੰਬਰ ਪੰਜਾਬ ਆ, ਛੇ ਲੱਖ ਤੇ ਪੱਚੀ ਹਜ਼ਾਰ ਕਿੰਨੇ ਦਾ?
ਇਹ ਛੇ ਲੱਖ ਦਸ ਕੁ ਹਜ਼ਾਰ ਦਾ ਦੇ ਦਾਂਗੇ ਜੀ।
ਪੂਰੇ ਦਾ, ਪੂਰੇ ਛੇ ਦਾ, ਪੂਰੇ ਛੇ ਲੱਖ ਦਾ ਲੈ ਜਾਓ, ਪੱਚੀ ਹਜ਼ਾਰ ਮਾਨਤਨ ਹੋ ਜੂ ਟਰੈਕਟਰ ਦੇ ਵਿੱਚੋਂ ਮਿੱਤਰੋ।
ਚਲੋ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਉਹਨੂੰ ਛੇ ਲੱਖ ਦਾ ਦੇ ਦਾਂਗੇ ਜੀ।
ਪੁਰਾਣਾ ਤੁਹਾਡਾ ਵਿੱਚ ਕੱਟਿਆ ਜਾਊ। ਤੇ ਇਹ ਕੋਈ ਲਖੀਰ ਨਹੀਂ ਖਿੱਚੀ, ਜਿਵੇਂ ਇੱਥੇ ਹੁਣ ਛੇ ਕਹਿਤਾ ਵੀ ਛੇ ਪੱਕਾ ਹੋ ਗਿਆ, ਰੇਟ ਤੁਸੀਂ ਆ ਕੇ ਕਰ ਲਿਓ।
ਹਾਂ, ਪੁਰਾਣਾ ਵਿੱਚ ਹੀ ਜੀ।
ਇਹ ਤਾਂ ਸਾਡੇ ਵਾਲਾ ਖਿੱਚਣ ਵਾਲਾ ਵੀ ਕਿਹਨਾਂ ਤੁਹਾਡੇ ਖਾਤਰ ਅਸੀਂ ਨੇੜੇ ਜਿਹੇ ਲਿਆਉਣੇ ਹੁੰਦੇ ਆ, ਵੀ ਬੰਦੇ ਦਾ ਜੀ ਕਰਨ ਲੱਗ ਜਾਂਦਾ ਉਦੋਂ ਬਾਅਦ।
ਹਾਂਜੀ ਹਾਂਜੀ।
ਮਾਨਤਨ ਤੁਹਾਡਾ ਇਹ ਨਹੀਂ ਪਤਾ ਹੋਰ ਵੀ ਕਰਦੇ ਮੌਕੇ ਤੇ। ਤੇ ਅੱਗੇ ਆ ਗਿਆ ਜੀ ਅਰਜਨ ਪੰਜ ਸੌ ਪਚਵੰਜਾ, ਇਹ ਵੀ ਪੰਜਾਬ ਨੰਬਰ ਆ।
ਇਹ ਵੀ ਪੰਜਾਬ ਨੰਬਰ ਹੈ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ।
ਤੇ ਮੈਨੂੰ ਲੱਗਦਾ ਗੁਰਦੀਪ ਇਹਦਾ ਟਾਇਰਾਂ ਦੇ ਬਿੱਲ ਵੀ ਮਿਲ ਜਾਣਗੇ ਹਨਾ।
ਟਾਇਰਾਂ ਦੇ ਤਾਂ ਬਿੱਲ ਦੇਵਾਂਗੇ ਪੰਜ ਸਾਲ ਦੀ ਗਾਰੰਟੀ ਦੇ ਨਾਲ ਜੀ। ਮੂਲ।
ਪੰਜ ਸਾਲ ਦੀ ਗਾਰੰਟੀ ਦੇ ਨਾਲ ਬਿੱਲ ਮਿਲਣਗੇ, ਸੀਟ ਦੇ ਟਾਇਰਾਂ ਦੇ ਵਿੱਚ ਆ ਤੇ ਟਾਇਰ ਜਮਾ ਨਵੇਂ ਲੱਗੇ ਵੇ ਆ, ਅਗਲੇ ਟਾਇਰ ਵੀ ਚੰਗੇ ਪਏ ਆ।
ਹਾਂਜੀ ਹਾਂਜੀ, ਅਗਲੇ ਟਾਇਰ ਜਹਾਜੀ ਨੇ ਜੀ ਇਹਦੇ।
ਅਗਲੇ ਟਾਇਰ ਹੈਗਾ ਜੀ ਐਮ ਆਰ ਐਫ ਦੇ। ਤੇ ਇੰਜਣ ਤੇ ਗੇਅਰ ਦਾ ਕਿਵੇਂ ਆ ਟਰੈਕਟਰ ਇਹ?
ਇੰਜਨ ਗੇਅਰ ਦਾ ਜਮਾ ਪੱਕਾ ਜੀ।
ਜਮਾ ਓਕੇ ਆ।
ਓਕੇ ਜੀ।
ਪੰਦਰਾਂ ਮਾਡਲ ਆ ਤੇ ਅਠਾਰਾਂ ਸੌ ਕਿਵੇਂ ਅਠਾਰਾਂ ਸੌ ਘੰਟਾ ਚੱਲਿਆ?
ਇਹ ਅਠਾਰਾਂ ਸੌ ਘੰਟਾ ਚੱਲਿਆ ਹੋਇਆ ਜੀ।
ਠੀਕ ਹੈ, ਪੰਦਰਾਂ ਮਾਡਲ ਆ, ਜਿਵੇਂ ਕਿ ਨਵੀਂ ਪਿਆ।
ਹਾਂਜੀ ਹਾਂਜੀ।
ਪੰਦਰਾਂ ਮਾਡਲ ਆ ਜੀ, ਅਠਾਰਾਂ ਸੌ ਘੰਟਾ ਚੱਲਿਆ, ਪੰਜ ਸੌ ਪਚਵੰਜਾ ਅਰਜਨ, ਸਾਈਡ ਗੇਅਰ ਦੇ ਵਿੱਚ ਆ।
ਪਰ ਇਹ ਵੀਰੇ ਆਪਾਂ ਥੋੜਾ ਬਹੁਤ ਦੱਸ ਕੇ ਦੇਵਾਂਗੇ, ਜਿਵੇਂ ਇਹ ਹਿੱਸੇ ਹੁੱਸੇ ਦੀ ਕਾਰਵਾਈ ਇਹਦੇ ਪਹਿਲਾਂ ਆਪਾਂ ਕਰੀ ਆ, ਜਿਵੇਂ ਇੱਥੇ ਝਰੀਟਾਂ ਚ ਪਏ ਸੀਗੇ ਉਹ ਆਪਾਂ ਕਰੇ ਆ।
ਠੀਕ ਹੈ ਠੀਕ ਹੈ, ਵੀ ਮਾੜੀ ਮੋਟੀ ਟੱਚਿੰਗ ਹੋਈ ਵੀ ਆ।
ਹਾਂ, ਮਾੜੀ ਟੱਚਿੰਗ ਹੋਈ ਹੋਈ, ਜਿਵੇਂ ਇਹ ਤੇ ਹੋਈ ਵੀ ਆ, ਮੰਨ ਲਓ ਜਿਹੜੀ ਚਾਦਰ ਵਿਚਾਲੇ ਇਹ ਤੇ ਕਰੀ ਹੋਈ ਆ।
ਠੀਕ ਹੈ ਠੀਕ ਹੈ, ਚਾਦਰ ਜਿਹੜੀ ਵਿਚਾਲੇ ਲੱਗੀ ਵੀ।
ਹਾਂ, ਆਪਾਂ ਦੱਸ ਕੇ ਦੇਵਾਂਗੇ ਜੀ ਇਹ ਚੀਜ਼।
ਠੀਕ ਹੈ, ਜਿਵੇਂ ਕਿ ਮਾੜੀ ਮੋਟੀ ਟੱਚਿੰਗ ਹੋਈ ਵੀ ਆ ਟਰੈਕਟਰ ਨੂੰ, ਅਠਾਰਾਂ ਸੌ ਘੰਟਾ ਟਰੈਕਟਰ ਚੱਲਿਆ ਤੇ ਮਾਡਲ ਹੈਗਾ ਪੰਦਰਾਂ, ਨੰਬਰ ਹੈਗਾ ਪੰਜਾਬ।
ਹਾਂਜੀ ਹਾਂਜੀ ਹਾਂਜੀ। ਇਹ ਸਤਵੰਜਾ ਐਚ ਪੀ ਵਾਲਾ ਵੀਰੇ ਸਾਈਡ ਗੇਅਰ ਟਰੈਕਟਰ ਹੈ।
ਠੀਕ ਹੈ, ਜਿਵੇਂ ਕਿ ਉਹ ਆ ਗਿਆ ਪਾਵਰ ਪਲੱਸ ਇਹਨਾਂ ਦੇ ਆਈ ਸੀ, ਉਹ ਮਾਡਲ ਆ ਗਿਆ ਇਹ।
ਹਾਂਜੀ, ਪਾਵਰ ਪਲੱਸ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਪੰਦਰਾਂ ਮਾਡਲ ਆ, ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ।
ਚੱਕ ਲਾ। ਚਾਰ ਲੱਖ ਪੰਤਾਲੀ ਹਜ਼ਾਰ ਡਿਮਾਂਡ ਹੈ ਜੀ ਇਹਦੀ।
ਕਿੰਨੇ ਦਾ?
ਇਹ ਸਵਾ ਚਾਰ ਲੱਖ ਦਾ ਦੇ ਦੇਂਗੇ ਜੀ।
ਹੁਣ ਚਾਰ ਵੀਹ ਕਰਨਾ ਨਹੀਂ, ਹੁਣ ਮੈਨੂੰ ਐ ਦੱਸ ਚਾਰ ਪੰਦਰਾਂ ਦੇ ਦੇਣਾ।
ਚਾਰ ਪੰਦਰਾਂ ਦੇ ਦੇਂਗੇ, ਤੁਹਾਡੀ ਵੀਡੀਓ ਦੇਖ ਕੇ ਹੋਊਗਾ।
ਚਾਰ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ ਲੈ ਜਿਓ, ਉਹਦੇ ਵਿੱਚੋਂ ਮਾਨਤਾਨ ਮੈਨੂੰ ਲੱਗਦਾ ਹੋਗਾ ਤੀਹ ਹਜ਼ਾਰ ਰੁਪਿਆ, ਪੱਚੀ ਤੀਹ, ਹੁਣ ਇਹ ਨਹੀਂ ਪਤਾ ਵੱਧ ਜੇ।
ਹਾਂਜੀ
ਮਿੱਤਰੋ ਨਾਲ ਬਣੇ ਰਹੋ। ਹੌਲੈਂਡ ਆ ਗਿਆ ਤੇ ਆਹ ਤਾਂ ਜਮਾ ਯਾਰ ਤੋਹਫਾ ਹੀ ਆ ਕਿ ਨਹੀਂ ਗੁਰਦੀਪ?
ਹਾਂਜੀ, ਇਹ ਤੋਹਫਾ ਜੀ।
ਜਮਾ ਤੋਹਫਾ ਹੀ ਆ। ਟਰੈਕਟਰ ਮਾਡਲ ਕਿੰਨਾ ਇਹ?
ਇਹ ਵੀਰੇ ਮਾਰ ਕੇ ਦੋ ਹਜ਼ਾਰ ਗਿਆਰਾਂ ਦੇ, ਮੈਨੂਫੈਕਚਰ ਡੇਟ ਇਹਦੀ ਦੋ ਹਜ਼ਾਰ ਬਾਰਾਂ ਦੀ ਹੈ ਜੀ।
ਠੀਕ ਹੈ, ਗਿਆਰਾਂ ਬਟੇ ਬਾਰਾਂ ਆਪਾਂ ਕਹਿ ਸਕਦੇ ਹਾਂ।
ਗਿਆਰਾਂ ਬਟੇ ਬਾਰਾਂ ਕਹਿ ਸਕਦੇ ਜੀ ਆਪਾਂ ਨੂੰ।
ਗਿਆਰਾਂ ਬਟੇ ਬਾਰਾਂ ਟਰੈਕਟਰ ਆ ਜੀ, ਛੱਤੀ ਤੀਹ, ਕਰੀਪਰ ਗੇਅਰ ਦੇ ਵਿੱਚ ਆ, ਥ੍ਰੀ ਸਪੀਡ ਦੇ ਵਿੱਚ ਆ। ਤੇ ਇੱਕ ਚੀਜ਼ ਇਹਨੂੰ ਜਿਹੜੀ ਖਾਸ ਬਣਾਉਂਦੀ ਆ,
ਇਹ ਪਚਵੰਜਾ ਐਚ ਪੀ ਵਾਲਾ ਜੀ,
ਪਚਵੰਜਾ ਐਚ ਪੀ ਵਾਲਾ ਤੇ ਚੱਲਿਆ ਇਹ ਸਿਰਫ ਹੀ ਕਿੰਨਾ ਘੰਟੇ ਚੱਲਿਆ?
ਚੌਦਾਂ ਸੌ ਘੰਟਾ ਚੱਲਿਆ ਹੋਇਆ ਜੀ। ਇਹਦਾ ਸਾਰੇ ਦਾ ਸਾਰਾ ਓਰੀਜਨਲ ਆ।
ਠੀਕ ਹੈ
ਇਹਦਾ ਹਜੇ ਤੱਕ ਕਲੱਚ ਵੀ ਨਹੀਂ ਖੋਲਿਆ, ਕੋਈ ਪੰਪ ਨਹੀਂ ਖੋਲਿਆ, ਕੋਈ ਵੀ ਚੀਜ਼ ਇਹਦੀ ਖੁੱਲੀ ਨਹੀਂ।
ਠੀਕ ਹੈ, ਸਿਰਫ ਮਿੱਤਰੋ ਚੌਦਾਂ ਸੌ ਘੰਟੇ ਚੱਲਿਆ ਟਰੈਕਟਰ ਇਹ। ਤੇ
ਹਾਂਜੀ, ਇਹਦੀ ਜਿਹੜੀ ਕੰਪਨੀ ਵੱਲੋਂ ਟੂਲ ਕਿੱਟ ਆਉਂਦੀ ਉਹ ਵੀ ਆਪਾਂ ਨਾਲ ਦੇਵਾਂਗੇ ਜੀ ਇਹਦੀ।
ਠੀਕ ਹੈ, ਤੇ ਟਾਇਰ ਇਹਦੇ ਨਵੇਂ ਲੱਗੇ ਵੇ ਆ ਜਮਾ। ਜੇ ਗੱਲ ਕਰੀਏ ਟਾਇਰ ਤਾਂ ਜਮਾ ਨਵੇਂ ਆ ਗਏ, ਪਚਾਨਵੇਂ ਪੈਸੇ ਟਾਇਰ ਪਏ ਆ।
ਹਾਂਜੀ, ਟਾਇਰ ਇਹਦੇ ਜਿਹੜੇ ਨਾਲ ਦੇ ਟਾਇਰ ਆ, ਉਹਦੀ ਆਪਣੇ ਕੋਲ ਵੀਡੀਓ ਵਗੈਰਾ ਸਾਰੀ ਪਈ ਆ ਲਾਉਂਦਿਆਂ ਦੀ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿਆਂਗੇ।
ਠੀਕ ਹੈ, ਉਹ ਸੁੱਕ ਗਏ ਸੀ ਖੜੇ ਖੜੇ ਦੇ, ਤਾਂ ਕਰਕੇ ਟਾਇਰ ਚੇਂਜ ਕਰਨੇ ਪੈ ਗਏ। ਤੇ ਟਰੈਕਟਰ ਹੈਗਾ ਪੂਰਾ ਚੰਗਾ, ਨੰਬਰ ਪੰਜਾਬ ਹੀ ਹੈ ਇਹ।
ਹਾਂਜੀ, ਨੰਬਰ ਪੰਜਾਬ ਹੈ ਜੀ।
ਠੀਕ ਹੈ, ਪੀਵੀ ਨੰਬਰ ਦੇ ਵਿੱਚ ਆ, ਚੌਦਾਂ ਸੌ ਘੰਟਾ ਚੱਲਿਆ, ਬਾਰਾਂ ਮਾਡਲ।
ਹਾਂਜੀ, ਰੇਟ ਇਹਦਾ ਫੋਨ ਤੇ ਫੋਨ ਤੇ ਦੱਸਾਂਗੇ ਜੀ ਇਹਦਾ ਰੇਟ।
ਤੇ ਰੇਟ ਇਹਦਾ ਹੁਣ ਫੋਨ ਫਾਨ ਤੇ ਕਰੇਗਾ? ਰੇਟ ਫੋਨ ਤੇ ਹੋ ਜੂ ਇਹਦਾ। ਤੇ ਅੱਗੇ ਆ ਗਿਆ ਜੀ ਸੋਨਾਲੀਕਾ ਡੀ I ਸੱਤ ਸੌ ਪੰਤਾਲੀ, ਇਹਦੇ ਬਾਰੇ ਪਾਈ ਜਾਨ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਜੀ।
ਠੀਕ ਹੈ,
ਹਾਂਜੀ
ਤੇ ਕੰਡੀਸ਼ਨ ਦਾ ਪਿਆ ਚੰਗਾ ਤੇ ਅਗਲੇ ਟਾਇਰ ਪੋਲੋ ਦੇ ਜਮਾ ਨਵੇਂ ਲੱਗੇ ਵੇ ਆ।
ਹਾਂਜੀ, ਇਹ ਪੋਲੋ ਦੇ ਨਵੇਂ ਲਾਏ ਨੇ ਜੀ ਆਪਾਂ।
ਤੇ ਟਰੈਕਟਰ ਮੈਨੂੰ ਇਹ ਵੀ ਨਵੇਂ ਲੱਗਦਾ ਯਾਰ।
ਇਹ ਪੀ ਬੀ ਤੇਈ ਨੰਬਰ ਦਾ ਵੈਸੀ ਟਰੈਕਟਰ ਵੀਰੇ ਬੜਾ ਸੋਹਣਾ ਹੁੰਦਾ।
ਠੀਕ ਹੈ, ਸਤਾਰਾਂ ਮਾਡਲ ਆ, ਪੀਵੀ ਤੇ ਹੀ ਨੰਬਰ ਦੇ ਵਿੱਚ ਆ। ਤੇ ਆਹ ਪਈਆਂ ਮੋਹਰਾਂ ਜਿਹੀਆਂ ਲੱਗੀਆਂ ਯਾਰ, ਆਹ ਸਕੈਚ ਜੇ ਕੰਪਨੀ ਮਾਰ ਕੇ ਦਿੰਦੀ ਆ, ਸਟਿੱਕਰ ਸਟੁੱਕਰ ਜੇ ਸਾਰੇ ਲੱਗੇ ਵੇ ਆ। ਤੇ ਪੰਪ ਨੂੰ ਹਲੇ ਤੱਕ ਚਾਬੀ ਲੱਗੀ ਨਹੀਂ ਟਰੈਕਟਰ ਦੇ, ਸਤਾਰਾਂ ਮਾਡਲ ਦੇ ਵਿੱਚ ਆ।
ਸਤਾਰਾਂ ਮਾਡਲ, ਟੌਪ ਵਾਲਾ ਮਾਡਲ ਆ, ਪਾਵਰ ਸਟੀਅਰਿੰਗ, ਤੇਲ ਬ੍ਰੇਕ, ਰਿਵਰਸ ਪੀਟੀਓ, ਡਬਲ ਡਿਸਟ੍ਰੀਬਿਊਟਰ।
ਠੀਕ ਹੈ ਠੀਕ ਹੈ, ਡਬਲ ਡਿਸਟ੍ਰੀਬਿਊਟਰ ਵੀ, ਖੂਬੀਆਂ ਹੈਗੀਆਂ ਸਾਰੀਆਂ, ਕੱਲਾ ਖਰਚਾ ਘੱਟ ਆ।
ਹਾਂਜੀ,
ਜਿਵੇਂ ਕਿ ਇਹ ਸੌ ਤੇ ਪੰਤਾਲੀ ਲਿਖਿਆ ਵਾ।
ਇਹ ਹੁੰਦਾ ਤਾਂ ਪੰਜਾਹ ਐਚ ਪੀ ਵੀ ਹੈ ਜੀ।
ਠੀਕ ਹੈ, ਪੰਜਾਹ ਐਚ ਪੀ ਹੁੰਦਾ ਇਹ। ਤੇ ਹੁਣ ਮੈਨੂੰ ਇਹਦਾ ਡਿਮਾਂਡ ਇਹਦੀ ਕਰੀ ਆ ਤਾਂ ਚਾਰ ਲੱਖ ਤੇ ਪੰਦਰਾਂ ਹਜ਼ਾਰ, ਦੋ ਹਜ਼ਾਰ ਘੰਟਾ ਚੱਲਿਆ ਇਹ।
ਇਹ ਦੋ ਹਜ਼ਾਰ ਘੰਟੇ ਚੱਲਿਆ ਹੋਇਆ ਜੀ ਸਾਰਾ।
ਤਾਂ ਫਿਰ ਜਿਵੇਂ ਕਿ ਦੋ ਹਜ਼ਾਰ ਤੋਂ ਥੱਲੇ ਥੱਲੇ ਟਰੈਕਟਰ ਹੀ ਖੜੇ ਇੱਧਰ ਤਾਂ ਸਾਰੇ।
ਸਾਰੇ। ਹਾਂਜੀ, ਇਹ ਦੋ ਹਜ਼ਾਰ ਥੱਲੇ ਥੱਲੇ ਲਈ ਆਪਣੇ ਕੋਲੇ।
ਲੈ ਜੀ ਮਿੱਤਰੋ, ਤੁਹਾਨੂੰ ਕਿਹਾ ਨਾ ਜਮਾ ਨਵੀਂ ਕੰਡੀਸ਼ਨ ਦੇ ਟਰੈਕਟਰ ਮਿਲਣਗੇ। ਚਾਰ ਪੰਦਰਾਂ ਡਿਮਾਂਡ ਆ, ਤਿੰਨ ਕਿੰਨੇ ਦਾ?
ਪੂਰੇ ਚਾਰ ਦਾ ਲੈ ਜਾਓ ਚਲੋ।
ਤਿੰਨ ਨੱਬੇ ਦਾ।
ਚਲੋ ਜੇ ਤੁਹਾਡੀ ਵੀਡੀਓ ਦੇਖ ਕੇ ਤਿੰਨ ਨੱਬੇ ਦੇ।
ਤਿੰਨ ਨੱਬੇ ਦਾ ਲੈ ਕੇ ਜਾਇਓ ਮਿੱਤਰੋ। ਇਹ ਤਾਂ ਕਹੀ ਜੋ ਪੂਰੇ ਚਾਰ ਦਾ, ਅੜਨ ਆਪਾਂ ਦਿੰਦੇ ਨਹੀਂ। ਕੇਰਾਂ ਆ ਜਾਓ, ਲਕੀਰ ਇੱਥੇ ਵੀ ਨਹੀਂ ਖਿੱਚੀ ਵੀ ਪੱਚੀ ਹਜ਼ਾਰ ਮਾਨਤਾਨ ਇਹਦੇ ਚੋਂ ਹੋ ਜੂ। ਤੇ ਹੁਣ ਜੇ ਕੋਈ ਵੀਰ ਕਹਿੰਦਾ ਵੀ ਮੈਨੂੰ ਨੀਲਾ ਜਿਹਾ ਚਾਹੀਦਾ, ਇਹ ਮੁੱਲਾ ਨੜਿਨਵੇਂ ਚ ਆਈ ਸੀ ਨਾ, ਨੜਿਨਵੇਂ ਮਾਡਲ ਆ ਜੀ, ਸਵਰਾਜ ਅੱਠ ਸੌ ਪਚਵੰਜਾ।
ਇਹ ਨੜਿਨਵੇਂ ਮਾਡਲ ਆ ਜੀ।
ਇੰਜਣ ਤੇ ਗੇਅਰ ਦਾ ਕਿਵੇਂ ਆ ਇਹ?
ਇੰਜਣ ਤੇ ਗੇਅਰ ਤਾਂ ਵੀਰੇ ਗੋਲੀ ਵਰਗਾ, ਲਿਫਟ ਪੰਪ ਇਹਦੇ ਜਮਾਂ ਨਵਾਂ ਲੱਗਿਆ ਹੋਇਆ, ਮਗਰਲੇ ਟਾਇਰ ਚੌਦਾਂ ਨੌ ਅਠਾਈ ਦੇ ਆ, ਡਬਲ ਕਲੱਚ ਛੇ ਝਰੀ ਆ ਜੀ ਇਹ।
ਠੀਕ ਹੈ, ਛੇ ਝਰੀ ਦੇ ਵਿੱਚ ਆ, ਡਬਲ ਕਲੱਚ ਦੇ ਵਿੱਚ ਆ, ਟਾਇਰ ਹੈਗੇ ਆ ਚੌਦਾਂ ਦੇ।
ਇਹ ਟਰੈਕਟਰ ਤੋਂ ਵੀ ਆਪਾਂ ਆਪ ਕੰਮ ਧੰਦਾ ਲਿਆ, ਮਲਚਰ ਵਗੈਰਾ ਦੇ ਮਗਰ ਪਾਇਆ ਹੋਇਆ ਸਾਡਾ, ਆਪਣੇ ਕੋਲ ਇਹਦੀ ਵੀਡੀਓ ਵਗੈਰਾ ਹੈਗੀਆਂ ਸਾਰੀਆਂ।
ਠੀਕ ਹੈ, ਪੀਵੀ ਨੰਬਰ ਦੇ ਵਿੱਚ ਆ ਵੀ।
ਪੀਵੀ ਨੰਬਰ ਦੇ ਵਿੱਚ ਹੈ ਜੀ।
ਤੇ ਟਰੈਕਟਰ ਹੁੰਦੇ ਆ ਬਾਈ ਕੋਲ ਸਾਰੇ ਪੰਜਾਬ ਨੰਬਰ। ਤੇ ਇਹ ਜਿਵੇਂ ਕਰੀਏ ਛੋਟੇ ਜ਼ਿਮੀਂਦਾਰ ਖਾਤਰ ਯਾਰ ਪੂਰਾ ਚੰਗਾ ਸੌਦਾ, ਡਬਲ ਕਲੱਚ ਦੇ ਵਿੱਚ, ਛੇ ਝਰੀ ਦੇ ਵਿੱਚ ਆ ਟਰੈਕਟਰ।
ਹਾਂਜੀ ਹਾਂਜੀ।
ਤੇ ਡਿਮਾਂਡ ਹੈਗੀ ਆ ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ। ਕਿੰਨੇ ਦਾ ਛੱਡ ਦੇਗਾ?
ਇਹ ਪੂਰੇ ਦੋ ਲੱਖ ਦਾ ਲੈ ਜਾਓ ਜੀ।
ਇੱਕ ਲੱਖ ਨੱਬੇ ਹਜ਼ਾਰ ਦਾ।
ਚਲੋ ਜਿਹੜੇ ਤੁਹਾਡੀ ਵੀਡੀਓ ਦੇਖ ਕੇ ਇੱਕ ਲੱਖ ਨੱਬੇ ਹਜ਼ਾਰ ਬਸ ਬਸ ਇਹ ਦੂਆ ਸੌ ਰੁਪਏ ਵੀ ਘੱਟ ਨਹੀਂ ਦੇ ਸਕਦੇ ਜੀ ਆਪਾਂ।
ਆਦਾ ਯਾਰ ਜਮਾ ਖਿੱਚ ਕੇ ਵਾਲਾ ਰੇਟ ਆ ਹਨਾ ਊਂ ਤਾਂ ਜੇ ਦੇਖਿਆ ਜਾਵੇ। ਇੱਕ ਲੱਖ ਨੱਬੇ ਹਜ਼ਾਰ ਦਾ ਲੈ ਜਾਓ, ਇੱਥੇ ਜਾ ਕੇ ਅਠਾਨਵੇਂ ਅਠਾਨਵੇਂ ਮਾਡਲ ਵਿਕਦੇ ਆ, ਫੇਰ ਨੜਿਨਵੇਂ ਆ ਗਿਆ।
ਹਾਂਜੀ ਹਾਂ, ਇੰਨੇ ਸੱਤ ਸੌ ਪੈਂਤੀ ਵਾਲਾ ਰੇਟ ਆ ਵੀਰੇ, ਕੌਣ ਦੇ ਦੂ ਹਨਾ।
ਠੀਕ ਹੈ, ਇੱਕ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਲੈ ਜਾਓ ਮਿੱਤਰੋ, ਮਾਨਤਾਨ ਇਹਦੇ ਚੋਂ ਵੀ ਪੱਚੀ ਹਜ਼ਾਰ ਰੁਪਇਆ ਹੋ ਜੂ। ਤੇ ਕੰਟੈਕਟ ਨੰਬਰ ਗੁਰਦੀਪ ਕਿੰਨਾ ਆਪਣਾ?
ਚੁਰਾਨਵੇਂ ਛੇ ਉਣੰਜਾ ਜੀ, ਜ਼ੀਰੋ ਉਨਤਾਲੀ ਛਪੰਜਾ ਜੀ।
ਹਾਂਜੀ, ਚੁਰਾਨਵੇਂ ਛੇ ਸੌ ਉਣੰਜਾ ਜ਼ੀਰੋ ਉਨਤਾਲੀ ਛਪੰਜਾ ਇਹ ਬਾਈ ਦਾ ਹੈਗਾ ਮੋਬਾਈਲ ਨੰਬਰ।
ਛਪੰਜਾ ਹਾਂਜੀ।
ਤੇ ਲਾਈਨ ਦੇ ਵਿੱਚ ਕਿੰਨੇ ਕੁ ਪੁਰਾਣੇ ਹੋ ਤੁਸੀਂ, ਮੈਨੂੰ ਐਂ ਦੱਸ ਹੁਣ।
ਇਹ ਵੀਰੇ ਪਹਿਲਾਂ ਮੇਰਾ ਡੈਡੀ ਕੰਮ ਕਰੇ ਦੋ ਹਜ਼ਾਰ ਪੰਜ ਛੇ ਤੋਂ ਲੈ ਕੇ ਜੀ, ਉਹਨੇ ਪੰਦਰਾਂ ਸੋਲਾਂ ਦੇ ਵਿੱਚ ਕੰਮ ਛੱਡਤਾ ਸੀ, ਉਸ ਤੋਂ ਬਾਅਦ ਮੈਂ ਕਰਦਾ ਜੀ।
ਠੀਕ ਹੈ, ਜਿਵੇਂ ਕਿ ਪੰਦਰਾਂ ਕੁ ਸਾਲ ਤਾਂ ਹੋ ਹੀ ਗਏ ਵਿੱਚ, ਆਪਾਂ ਸਾਡੇ ਕੱਟ ਵੀ ਦਈਏ ਇਹ।
ਵੀਹ ਸਾਲ ਹੋ ਗਏ ਜੀ। ਹਾਂ, ਪੰਦਰਾਂ ਸਾਲ ਹੋ ਗਏ ਜੀ।
ਪੰਦਰਾਂ ਤੋਂ ਸਤਾਰਾਂ ਸਾਲ ਹੋ ਗਏ ਕੰਮ ਦੇ ਵਿੱਚ, ਟਰੈਕਟਰ ਲਿਆਉਂਦਾ ਬਾਈ ਵਰਗੇ ਪੂਰੇ ਚੰਗੇ। ਬਾਕੀ ਆਪਣੇ ਨਾਲ ਇਹ ਪੜ੍ਹਦਾ ਰਿਹਾ ਮੁੰਡਾ ਯਾਰ, ਜਮਾ ਇੱਕ ਨੰਬਰ ਦਾ ਕੰਮ, ਅੱਜ ਤੱਕ ਲਾਂਭਾ ਨਹੀਂ, ਜਮਾ ਆਪਣੇ ਕੋਲ ਲੱਗ ਹੀ ਪਿੰਡ ਆ ਇਹਨਾਂ ਦਾ। ਵੇਚ ਚ ਕੋ ਕੇ ਸੰਦ ਲੈ ਜਾਓ ਯਾਰ, ਜਿਹੜਾ ਮਰਜ਼ੀ ਲੈ ਕੇ ਜਾਣਾ ਬਾਈਆਂ ਤੋਂ। ਪੁਰਾਣਾ ਤੁਹਾਡਾ ਵਿੱਚ ਕੱਟ ਲੈਣਗੇ, ਜਿਵੇਂ ਉੱਚੇ ਮਾਡਲ ਦੇ ਟਰੈਕਟਰ ਲੋਨ ਦੀ ਸੁਵਿਧਾ ਹੈਗੀ ਆ, ਹੋਊ ਤੁਹਾਡੇ ਸਿਬਲਾਂ ਤੇ ਉਹ, ਜੇ ਕਹਦੀ ਵੀ ਇੰਨਾ ਹੋਈ ਜਾਊ ਤੁਹਾਡੇ ਸਿਬਲਾਂ ਤੇ, ਤੁਹਾਡੇ ਟਰੈਕ ਤੇ ਆ।
ਹਾਂ, ਉਹ ਸਿਬਲ ਸਕੋਰ ਤੇ ਡਿਪੈਂਡ ਕਰਦਾ ਜੀ।
ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗੀ। ਮੋਬਾਈਲ ਨੰਬਰ ਤੁਹਾਨੂੰ ਦੱਸਤਾ, ਚੱਕ ਕੇ ਲਾ ਲਿਓ ਮਿੱਤਰੋ। ਸੋ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਵੀ ਗੁਰਦੀਪ।
ਧੰਨਵਾਦ ਜੀ।